ਹਾਂਜੀ, ਮੇਰੇ ਸਤਿਕਾਰਯੋਗ ਦਰਸ਼ਕ ਵੀਰੋ, ਮੈਂ Lakhwinder sandhu ਸੀਰ ਵਾਲੀ ਤੇ ਗੱਲ ਲੱਗੇ ਕਰਨ। ਆਹ ਰਿਫਲੈਕਟਰ ਲਾਏ ਹੋਏ ਨੇ, ਸਰਕਾਰਾਂ ਨੇ ਆਪਣੀ ਹਿਫਾਜ਼ਤ ਵਾਸਤੇ ਲਾਉਂਦੇ ਨੇ ਕਿ ਰਾਤ ਬਰਾਤੇ ਇਹ ਜਗਦੇ ਰਹਿਣ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸੂਏ ਕੱਸੀਆਂ ਸੜਕਾਂ ਤੇ ਜਿੰਨੇ ਵੀ ਲੱਗਦੇ ਆ, ਮੰਨ ਲਓ ਆ ਵੇਖੋ ਕਿ ਇੱਕ ਤਾਂ ਪੁਲ ਘੋਨਾ ਇਹ, ਮੰਨ ਲਓ ਆ ਪਰਲੇ ਪਾਸੇ ਜਿਹੜੇ ਰਿਫਲੈਕਟਰ ਲੱਗੇ ਸੀ। ਮੰਨ ਲਓ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਜਿਹੜੇ ਅਨਪੜ੍ਹ ਖਤੂਨ ਆ, ਜੇ ਪੜ੍ਹੇ ਲਿਖੇ ਹੁੰਦੇ ਨਾ ਤੇ ਇਹ ਮੰਨ ਲਓ ਤੋੜਦੇ ਨਹੀਂ ਸੀ। ਲਾਏ ਤਾਂ ਆਪਣੀ ਹਿਫਾਜ਼ਤ ਵਾਸਤੇ ਆ, ਵੀ ਆਪਣੀ ਜ਼ਿੰਦਗੀ ਵਾਸਤੇ ਲਾਏ ਨੇ, ਵੀ ਰਾਹ 'ਚ ਆਉਂਦੇ ਜਾਂਦੇ ਪਤਾ ਲੱਗ ਜੇ ਯਾਰ ਕਿ ਇੱਥੇ ਪੁਲ ਆ। ਤੇ ਤੋੜ ਭੰਨ ਇਹਨਾਂ ਦੀ ਕਰਦੇ ਹੋ ਯਾਰ, ਦੱਸੋ ਤੁਹਾਨੂੰ ਕੁਛ ਮਿਲਦਾ ਜਾਂ ਤੁਹਾਨੂੰ ਕੋਈ ਇਹਦਾ ਲਾਹਾ ਹੁੰਦਾ? ਤੋੜ ਦਿੰਦੇ ਹੋ ਤੁਸੀਂ ਯਾਰ। ਵੇਖੋ, ਲੋਕਾਂ ਦੀ ਜਿੰਦ ਜਾਨ ਦਾ ਮਾਮਲਾ ਇਹ। ਪੁਲ ਤੋਂ ਪਤਾ ਲੱਗ ਜਾਂਦਾ ਕਿ ਇੱਥੇ ਯਾਰ ਪੁਲ ਆ, ਰਿਫਲੈਕਟਰ ਲੱਗਾ ਜਗਦਾ ਹੈ। ਤੇ ਖਤੂਨਾਂ ਵਾਲੇ ਕੰਮ ਕਰਦੇ ਆ ਖਤੂਨ, ਮੈਂ ਤਾਂ ਖਤੂਨ ਦਾ ਰੁਤਬਾ ਦੇਵਾਂਗਾ ਜਿਹੜੇ ਵੀ ਤੋੜਦੇ ਨੇ ਇਹ। ਮਿਹਰਬਾਨੀ ਕਰਕੇ ਯਾਰ ਸਮਝਾਇਆ ਕਰੋ ਜਿਹੜੇ ਤੁਹਾਡੇ ਕੋਲ ਨੇੜ ਵਾਲੇ ਗੇੜ ਵਾਲੇ ਹੈਗੇ ਨੇ। ਜੇ ਕਿਸੇ ਨੂੰ ਵੇਖਦੇ ਹੋ ਤੋੜਦੇ ਤੇ ਤਾਂ ਵੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਿਆ ਕਰੋ। ਤੇ ਇਹ ਜੇ ਲੱਗੇ ਨੇ ਤੇ ਆਪਣੀ ਹਿਫਾਜ਼ਤ ਵਾਸਤੇ ਲੱਗੇ ਆ, ਨਾ ਇਹ ਕੰਮ ਕਰਿਆ ਕਰੋ। ਤੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਹਰ ਤੱਕ ਪਹੁੰਚਦੀ ਕਰ ਦਿਓ, ਕੋਈ ਵੀਡੀਓ ਸ਼ੇਅਰ ਜ਼ਰੂਰ ਕਰੋ ਯਾਰ, ਕਿਸੇ ਦੇ ਦਿਮਾਗ 'ਚ ਕੰਨ 'ਚ ਇਹ ਗੱਲ ਵੜ ਜੇ ਵੀ ਇਹ ਰਿਫਲੈਕਟਰ ਜਿਹੜੇ ਨਹੀਂ ਤੋੜਨੇ ਚਾਹੀਦੇ। ਅਗਲੇ ਇੱਕ ਦੂਜੇ ਨੂੰ ਅੱਗੇ ਵੀ ਮੈਸੇਜ ਲਾਓ ਵੀ ਯਾਰ ਆਪਣੀ ਹਿਫਾਜ਼ਤ ਵਾਸਤੇ ਲਾਏ ਨੇ। ਧੰਨਵਾਦ, ਮਿਹਰਬਾਨੀ ਤੁਹਾਡੀ ਸਾਰਿਆਂ ਦੀ।